ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। 5 ਸਾਲ ਪਹਿਲਾਂ ਆਮ ਲੋਕਾਂ ਨਾਲ, ਜਨਤਾ ਨਾਲ ਵਾਅਦੇ ਕਰਕੇ ਸੱਤਾ 'ਚ ਆਏ ਆਗੂਆਂ ਨੂੰ ਹੁਣ ਫੇਰ ਲੋਕਾਂ ਦੇ ਵਿਚਾਲੇ ਉਤਰਨਾ ਪੈ ਰਿਹਾ ਹੈ। ਉਹਨਾਂ ਦੇ ਸਵਾਲਾਂ ਤੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇੰਜ ਹੀ ਹੁਣ ਇਸ ਵਾਰ ਕਿਸੇ ਵਿਰੋਧੀ ਪਾਰਟੀ ਨੇ ਨਹੀਂ, ਬਲਕਿ ਆਮ ਲੋਕਾਂ, ਪਿੰਡ ਵਾਸੀਆਂ ਦੇ ਵਿਰੋਧ 'ਚ ਘਿਰੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ, ਜੋ ਚੋਣ ਪ੍ਰਚਾਰ ਨੂੰ ਲੈ ਕੇ barnala ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ 'ਚ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ। ਤੇ ਜਦੋਂ ਵਾਰੀ ਆਈ ਜੋਧਪੁਰ ਪਿੰਡ ਦੀ ਤਾਂ ਲੋਕਾਂ ਨੇ ਭਗਵੰਤ ਮਾਨ ਦਾ ਵਿਰੋਧ ਕੀਤਾ, ਸਵਾਲਾਂ ਦੇ ਜਵਾਬ ਮੰਗੇ ਕਿ ਉਹਨਾਂ ਦੇ ਪਿੰਡ ਨੂੰ ਗ੍ਰਾਂਟ ਕਿਉਂ ਨਹੀਂ ਦਿੱਤੀ ਗਈ ਅਤੇ ਉੱਥੇ ਕੰਮ ਕਿਉਂ ਨਹੀਂ ਹੋਏ। ਉੱਥੇ ਭਗਵੰਤ ਮਾਨ ਮਾਮਲਾ ਗਰਮਾਉਂਦਾ ਦੇਖ ਹੱਥ ਜੋੜ ਕੇ ਮਾਈਕ ਛੱਡ ਕੇ ਮੌਕੇ ਤੋਂ ਦੌੜਦੇ ਨਜ਼ਰ ਆਏ। ਤੁਸੀਂ ਵੀ ਦੇਖ ਲਓ। ਹਾਲਾਂਕਿ ਇਸ ਮੌਕੇ ਭਗਵੰਤ ਮਾਨ ਦੇ ਸਿਕਿਉਰਿਟੀ ਗਾਰਡਾਂ ਨੇ ਲੋਕਾਂ ਨੂੰ ਰੋਕਣਾ ਚਾਹਿਆ, ਪਰ ਕਿਸੇ ਦੀ ਕੋਈ ਖਾਸ ਚੱਲੀ ਨਹੀਂ। ਲੋਕਾਂ ਦਾ ਇਸ ਮੌਕੇ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ।
ਦਰਅਸਲ ਜਦੋਂ ਭਗਵੰਤ ਮਾਨ ਜੀ ਪਹਿਲੀ election ਵੇਲੇ ਖੜੇ ਸੀਗੇ, ਉਦੋਂ ਇਹ ਵਾਅਦੇ ਕਰਕੇ ਗਏ ਸੀ, ਮੈਂ ਇੱਥੇ ਲੋਕਾਂ ਦੇ ਦੁੱਖ ਤਕਲੀਫਾਂ ਸੁਣਾਂਗਾ, ਲੋਕਾਂ ਦੇ ਹਰ ਇੱਕ ਦੁੱਖ ਸੁੱਖ 'ਚ ਖੜਾਂਗਾ ਅਤੇ ਨਾਲ ਜੋ ਮੰਡੀਆਂ ਨੇ ਤੁਹਾਡੀ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਜਾਂ ਕੁਝ ਵੀ ਨਹੀਂ ਹੋਣ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਨਾ ਤਾਂ ਭਗਵੰਤ ਮਾਨ ਜੀ ਨੇ ਕੋਈ ਧੰਨਵਾਦੀ ਦੌਰਾ ਕੀਤਾ, ਉਸ ਤੋਂ ਬਾਅਦ ਨਾ ਹੀ ਇਹਨਾਂ ਨੇ ਸਾਡੇ ਦੋਹਰੀ ਖੁਦਕੁਸ਼ੀ ਵਾਲਾ ਕਾਂਡ ਹੋਇਆ ਸੀਗਾ, ਉਸ ਦੇ ਵਿੱਚ ਜੋ ਉਹ ਬੱਚੀ ਸੀ ਉਹ ਪਰਿਵਾਰ ਦੀ, ਉਹਦੇ ਲਈ ਭਗਵੰਤ ਮਾਨ ਸਾਹਿਬ ਜੀ ਨੇ ਇਹ ਕਿਹਾ ਸੀ ਵੀ ਅਸੀਂ ਐਮਪੀ ਸਾਹਿਬ ਨੇ ਵੀ ਇਹਦੀ ਬੱਚੀ ਦੀ ਪੜ੍ਹਾਈ ਦਾ ਖਰਚਾ ਮੇਰੇ ਵੱਲੋਂ ਹੋਊਗਾ, ਵੀ ਇਹਨੂੰ ਏਅਰ ਫੋਰਸ ਸਕੂਲ ਦੇ ਵਿੱਚ ਜੋ ਭੱਦਲਵਾਡਾ ਉੱਥੇ ਐਡਮਿਸ਼ਨ ਦਵਾਓ, ਪਰ ਉਹਨੂੰ ਉੱਥੇ ਮਿਲੀ ਨਹੀਂ ਐਡਮਿਸ਼ਨ, ਉਹ ਅਕਾਲ ਅਕੈਡਮੀ ਟੱਲੇਵਾਲ ਪੜ੍ਹਦੀ ਹੈ ਬੱਚੀ। ਤੇ ਉਸ ਦੀ ਇੱਕ ਫੀਸ ਭਰਨ ਤੋਂ ਬਾਅਦ ਜਿਹੜੀ ਮਾਨ ਸਾਹਿਬ ਨੇ ਪਿੰਡ ਨੂੰ ਤਾਂ ਦੇਣੀ ਗ੍ਰਾਂਟ ਕੀ ਸੀ, ਜਿਹੜੀ ਉਹ ਫੀਸ ਸੀਗੀ ਬੱਚੀ ਦੀ ਫੀਸ ਵੀ ਨਹੀਂ ਭਰੀ।
ਇਹਦਾ ਜੀ ਅਸੀਂ ਇਹਨੂੰ ਪਿਛਲੀ ਵਾਰ ਜੀ ਜਿਹੜਾ ਬਿਲਕੁਲ ਵੋਟਾਂ ਪਾਈਆਂ ਸੀ, ਅਸੀਂ ਸਾਰਾ ਉਹਦੇ ਕੋਲੋਂ ਖਰਚਾ ਕਰਿਆ ਗਾ, ਜਿੰਨਾ ਵੀ ਖਰਚਾ ਕਰਿਆ ਸਾਰਾ ਅਸੀਂ ਕੋਲੋਂ, ਸਾਰੇ ਪਿੰਡ ਦੇ ਵਿੱਚ ਫਿਰ ਕੇ ਕਿਸੇ ਨੇ 500 ਰੁਪਇਆ ਪਾਇਆ, ਕਿਸੇ ਨੇ 1000 ਪਾਇਆ, ਅਸੀਂ ਕਿਸੇ ਤੋਂ ਕੋਈ ਦਾਰੂ ਨਹੀਂ, ਕੋਈ ਕੁਛ ਨਹੀਂ। ਇਹਨੂੰ ਫਿਰ ਜਦੋਂ ਇਹ ਆਇਆ ਸਾਡੇ ਪਿੰਡ, ਅਸੀਂ ਇਹਨੂੰ ਕਿਹਾ ਵੀ ਸਾਡੇ ਕੋਈ ਮਾੜਾ ਮੋਟਾ ਕੁਛ, ਇਹਦੇ ਬੰਦੇ ਕਹਿੰਦੇ ਸਾਨੂੰ, ਕਹਿੰਦੇ ਕਿ ਵੀ ਅੱਛਾ ਭਗਵੰਤ ਮਾਨ ਸਾਡੇ ਕੋਲ ਨਹੀਂ ਆਇਆ। ਉਹ ਕਹਿੰਦੇ ਕਿ ਤੁਹਾਡੇ, ਕਹਿੰਦੇ ਕਿ ਤੁਸੀਂ ਕਹਿੰਦੇ ਕਿ ਪੇੜ ਉਹ ਕਰਨਾ ਲਵਾਉਣਾ ਕਿ ਜਾਂ ਤੁਸੀਂ ਆਪਦਾ ਪੇੜ ਦੇ ਉਹ ਕਰਨਾ ਕਿ ਜਾਂ ਆਪਦਾ ਫਲ ਖਾਣਾਗਾ। ਅਸੀਂ ਆਖਿਆ ਜੀ ਫਲ ਤਾਂ ਸਾਨੂੰ ਤਾਂ ਹੀ ਆ ਜੇ ਸਾਨੂੰ ਕੋਈ ਮਿਲੂਗਾ ਫੇਰ ਹੀ ਹੈਗਾ, ਸਾਨੂੰ ਲੋਕ ਸਾਨੂੰ ਤੰਗ ਕਰਦੇ ਜਿਹੜੇ ਹੁਣ ਕੋਲੋਂ ਖਰਚ ਕਰਿਆ ਵਾਗਾ। ਉਸ ਤੋਂ ਬਾਅਦ ਫਿਰ ਸਾਨੂੰ ਇਹ ਫਿਰ ਅਸੀਂ ਇਹਦੇ ਕੋਲੇ ਉੱਥੇ ਗਲੀ ਗਏ ਭਗਵੰਤ ਮਾਨ ਕੋਲੇ। ਇਹ ਸਾਨੂੰ ਕਹਿੰਦਾ, ਭਗਵੰਤ ਮਾਨ ਕਹਿੰਦਾ ਕਿ ਮੇਰੇ ਕੋਲ ਤਾਂ ਕਹਿੰਦਾ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਹੀ ਨਹੀਂ ਹੈਗਾ।
ਫਿਰ ਅਸੀਂ ਟੱਲੀ ਵਾਲੇ ਜੀ ਇਹ ਟੂਰਨਾਮੈਂਟ ਤੇ ਆਇਆ ਸੀਗਾ, ਫਿਰ ਅਸੀਂ ਟੂਰਨਾਮੈਂਟ ਤੇ ਉੱਥੇ ਗਏ। ਉੱਥੇ ਜਾ ਕੇ ਇਹਨੇ ਫਿਰ ਸਾਨੂੰ ਕਹਿੰਦਾ ਕਿ ਮੇਰੇ ਕੋਲ ਤਾਂ ਕੰਮ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਨਹੀਂ, ਤੁਸੀਂ ਜਾਓ ਦਫ਼ਤਰ ਵਾਲਿਆਂ ਕੋਲੇ। ਅਸੀਂ ਸੰਗਰੂਰ ਵਾਲਿਆਂ ਕੋਲੇ ਗਏ, ਸੰਗਰੂਰ ਵਾਲੇ ਕਹਿੰਦੇ ਬਰਨਾਲੇ ਵਾਲਿਆਂ ਕੋਲੇ ਜਾਓ। ਬਰਨਾਲੇ ਵਾਲੇ ਸਾਨੂੰ ਕਹਿੰਦੇ ਕਿ ਵੀ ਕਹਿੰਦੇ ਕਿ ਅਜੇ ਤਾਂ ਕਹਿੰਦੇ ਤੁਹਾਡਾ ਪਿੰਡ ਦਾ ਲਿਸਟ ਦੇ ਵਿੱਚ ਹੀ ਨਹੀਂ ਹੈਗਾ।
ਉੱਥੇ ਦੂਜੇ ਪਾਸੇ ਲੋਕਾਂ ਦੇ ਇਸ ਵਿਰੋਧ ਤੇ ਤੁਹਾਨੂੰ bhagwant maan ਦਾ ਬਿਆਨ ਵੀ ਸੁਣਾ ਦਿੰਦੇ ਹਾਂ।
ਉਹ ਕੁਝ ਬੰਦੇ ਦੂਜੀਆਂ ਪਾਰਟੀਆਂ ਦੇ ਹੁੰਦੇ ਨੇ ਜਿਹੜੇ ਚਾਹੁੰਦੇ ਨੇ, ਹੈ ਜੀ, ਜਿਹੜੇ ਵਿਰੋਧੀ ਪਾਰਟੀਆਂ ਵਾਲੇ ਹੁੰਦੇ ਨੇ ਜਿਨ੍ਹਾਂ ਨੇ ਰੌਲਾ ਪਾਉਣਾ ਹੁੰਦਾ, ਠੀਕ ਹੈ ਨਾ। ਮੇਰੇ ਕੋਲ ਇੱਕ ਇੱਕ ਰੁਪਈਏ ਦਾ ਹਿਸਾਬ ਪਿਆ, ਮੈਂ ਤਾਂ 26 ਕਰੋੜ 61 ਲੱਖ 24 ਹਜ਼ਾਰ ਰੁਪਇਆ ਵੰਡੀ ਬੈਠਾ ਜੀ, ਜਦ ਕਿ ਬਣਦਾ 25 ਹੈ। ਹਰਸਿਮਰਤ ਕੌਰ ਨੇ 7.5 ਕਰੋੜ ਰੁਪਇਆ ਵੰਡੇ ਹੀ ਨਹੀਂ, ਐਂ ਛੱਡਤਾ। ਚੰਦੂ ਮਾਜਰੇ ਨੇ ਛੱਡਤਾ। ਪਾਰਲੀਮੈਂਟ ਸਭ ਤੋਂ ਵੱਧ ਬੋਲਣ ਵਾਲਿਆਂ 'ਚ ਮੈਂ ਆ, 1 ਰੁਪਈਏ ਦਾ ਵੀ ਕੋਈ ਇਲਜ਼ਾਮ ਨਹੀਂ, ਕਿਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ। ਦੂਜੀਆਂ ਪਾਰਟੀਆਂ ਵਾਲਿਆਂ ਨੇ ਬਸ ਇੱਕ ਵੀਡੀਓ ਬਣਾ ਕੇ ਉਹਨੂੰ ਜਿਹੜਾ ਸਾਡੇ ਜਿਹੜੇ ਪ੍ਰਚਾਰ ਨੂੰ ਵਿਘਨ ਪਾਉਣਾ, ਪਾਈ ਜਾਣ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ, ਲੋਕ ਸਭ ਜਾਣਦੇ ਨੇ।
ਹੁਣ ਇੱਥੇ ਭਗਵੰਤ ਮਾਨ ਆਪਣੀ ਸਫਾਈ ਦਿੰਦੇ ਰਹੇ ਕਿ ਉਹਨਾਂ ਕੋਲੋਂ ਕੱਲੇ-ਕੱਲੇ ਪੈਸੇ ਦਾ ਹਿਸਾਬ ਲਾ ਲਓ ਕਿ ਕਿਹੜਾ ਪੈਸਾ ਕਿੱਥੇ ਲੱਗਿਆ ਹੈ। ਪਰ ਇਸ ਪਿੰਡ ਦੇ ਲੋਕ ਸਨ ਕਿ ਭਗਵੰਤ ਮਾਨ ਦੀ ਇਸ ਗੱਲ ਸੁਣਨ ਨੂੰ ਤਿਆਰ ਨਹੀਂ ਸਨ। ਹੁਣ ਇਹ ਤਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਹੀ ਦੱਸਣਗੇ ਕਿ ਅਸਲ 'ਚ ਲੋਕ ਕਿਸ ਦੇ ਹੱਕ 'ਚ ਖੜੇ ਨੇ ਤੇ ਕਿਸ ਦੇ ਵਿਰੋਧ 'ਚ। barnala ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।